ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਇਸ ਵਕਤ ਖੜ੍ਹੇ ਹਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ, ਬਟਾਲਾ ਸ਼ਹਿਰ ਦੇ ਵਿੱਚ। ਇਹ ਅੱਜ ਦਾ ਜਿਹੜਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ, ਇਹ ਪੰਜਾਬ ਸਰਕਾਰ ਦਾ ਜੋ ਅੱਜ ਇੱਕ ਜ਼ੁਲਮੀ ਹੁਕਮਨਾਮਾ ਤਾਨਾਸ਼ਾਹੀ ਰਵੱਈਏ ਦੇ ਵਿੱਚੋਂ ਜਿਹੜਾ ਹੁਕਮ ਆਇਆ, ਉਹ ਆ, ਜਿਹਦੇ ਵਿੱਚ ਅੱਜ ਪੰਜਾਬ ਸਰਕਾਰ ਨੇ 62 ਪੈਸੇ ਪੈਟਰੋਲ ਤੇ ਤੇ 92 ਪੈਸੇ ਡੀਜ਼ਲ ਦੇ ਉੱਤੇ ਵੈਟ ਜਿਹੜਾ ਵਧਾ ਦਿੱਤਾ ਹੈ ਤੇ ਇਹਦੇ ਵਿੱਚ ਇਹ ਕਾਰਨ ਦੱਸਿਆ ਗਿਆ ਕਿ ਸੂਬੇ ਦੀ ਵਿੱਤੀ ਹਾਲਤ ਮਾੜੀ ਆ। ਇਹਦੇ ਨਾਲ ਇਸ ਤੋਂ ਵੀ ਵੱਡਾ ਉੱਤੇ ਜਾਂਦਿਆਂ ਹੋਇਆਂ, ਜਿੱਥੇ ਕੇਂਦਰ ਬਿਜਲੀ ਸੋਧ ਕਾਨੂੰਨ ਬਿੱਲ ਬਣਾਉਂਦੀ ਪਈ ਸੀ, ਜਿੱਥੇ ਕੇਂਦਰ ਦੇ ਖਿਲਾਫ ਕਿਸਾਨ ਜਥੇਬੰਦੀਆਂ ਲੜਦੀਆਂ ਪਈਆਂ, ਉੱਥੇ ਪੰਜਾਬ ਸਰਕਾਰ ਵੀ ਭਾਜਪਾ ਦੀ ਬੀ ਪਾਰਟੀ ਬਣ ਕੇ ਉੱਭਰ ਕੇ ਸਾਹਮਣੇ ਆਈ ਆ ਔਰ 7 ਕਿਲੋਵਾਟ ਤੱਕ ਦੇ ਜਿਹੜੇ ਉੱਤੇ ਸਬਸਿਡੀ ਆ ਜਿਹੜੀ, ਉਹ ਖਤਮ ਕੀਤੀ ਗਈ। ਜਦੋਂ ਸਬਸਿਡੀ ਖਤਮ ਕੀਤੀ ਗਈ ਆ ਤੇ ਅਸੀਂ ਆਪਣੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਬਿਲਕੁਲ ਸਾਫ਼ ਦੱਸ ਦੇਣਾ ਚਾਹੁੰਦੇ ਹਾਂ ਕਿ ਲਗਭਗ 2100 ਕਰੋੜ ਦਾ ਜਿਹੜਾ ਬੋਝ ਆ, ਉਹ ਪੰਜਾਬ ਦੇ ਲੋਕਾਂ ਦੇ ਉੱਤੇ ਪੈਂਦਾ ਪਿਆ ਆ। ਜਿੱਥੇ ਸਰਕਾਰਾਂ ਇਸ ਗੱਲ ਦਾ ਪੱਖ ਦੇ ਕੇ ਚੋਣ ਮੈਦਾਨ ਦੇ ਵਿੱਚ ਆਉਂਦੀਆਂ ਨੇ ਤੇ ਗੱਲ ਰੱਖਦੀਆਂ ਕਿ ਇਹ ਲੋਕ ਪੱਖੀ ਸਰਕਾਰਾਂ, ਲੋਕ ਦੇ ਹਿੱਤ ਵਾਲੀਆਂ ਸਰਕਾਰਾਂ ਨੇ, ਇਹਨਾਂ ਨੇ ਲੋਕ ਹਿੱਤ ਦੀ ਗੱਲ ਕਰਨੀ ਆ, ਉੱਥੇ ਕੋਈ ਵੀ ਲੋਕ ਹਿੱਤ ਦੀ ਗੱਲ ਬਾਈ ਨਹੀਂ ਰਹੀ। ਲੋਕਾਂ ਦੇ ਉੱਤੇ, ਮਜ਼ਦੂਰ ਦੇ ਉੱਤੇ, ਕਿਸਾਨ ਦੇ ਉੱਤੇ, ਛੋਟੇ ਵਪਾਰੀ ਤੇ, ਦੁਕਾਨਦਾਰ ਤੇ, ਇੱਥੋਂ ਤੱਕ ਕਿ ਜਿਹੜੀ ਨਵੀਂ ਕਿਸਾਨ ਨੀਤੀ ਆ, ਉਹ ਵੀ ਇੱਕ ਬਹਿਕਾਵੇ ਦਾ ਰੂਪ ਜਿਹੜਾ ਆ ਲੋਕਾਂ ਨੂੰ ਦਿੱਤਾ ਗਿਆ। ਖੇਤੀ ਨੀਤੀ ਵੀ ਜਿਹੜੀ ਆ, ਉਹ ਕਿਸਾਨ ਵਿਰੋਧੀ ਹੋਊਗੀ, ਇਹ ਅਸੀਂ ਸਪਸ਼ਟ ਕਰਦੇ ਹਾਂ। ਸੋ ਅੱਜ ਦਾ ਜੋ ਇਹਨਾਂ ਨੇ ਫਰਮਾਨ ਦਿੱਤਾ, ਤਾਨਾਸ਼ਾਹੀ ਰਵੱਈਏ ਦੇ ਵਿੱਚੋਂ ਜੋ ਨਿਕਲ ਕੇ ਆਇਆ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਧੰਨਵਾਦ।